ਦੋਸਤੋ, ਜਦੋਂ ਅਸੀਂ ਕੋਈ ਨਵੀਂ ਚੀਜ਼ ਖਰੀਦਣੀ ਹੁੰਦੀ ਹੈ ਤਾਂ ਫਿਰ ਸਾਡੇ ਕੋਲ ਦੋ ਆਪਸ਼ਨਾਂ ਹੁੰਦੀਆਂ ਹੈ। ਜਾਂ ਤਾਂ ਅਸੀਂ ਮਾਰਕੀਟ ਦੇ ਵਿੱਚ ਜਾ ਕੇ ਖਰੀਦ ਲੈਂਦੇ ਹਾਂ ਤੇ ਜਾਂ ਫਿਰ ਖਰੀਦ ਲੈਂਦੇ ਹਾਂ ਆਨਲਾਈਨ, ਕਿਉਂਕਿ ਅੱਜ ਕੱਲ੍ਹ ਆਨਲਾਈਨ ਚੀਜ਼ਾਂ ਖਰੀਦਣ ਦਾ ਟ੍ਰੈਂਡਸ ਵੱਧ ਚੁੱਕਾ ਹੈ। ਇਸ ਕਰਕੇ ਜਦੋਂ ਅਸੀਂ ਮੋਬਾਈਲ ਦੇ ਉੱਪਰ ਉਹ ਨਵੀਂ ਚੀਜ਼ ਜਿਸ ਨੂੰ ਅਸੀਂ ਖਰੀਦਣਾ ਹੁੰਦਾ ਹੈ ਸਰਚ ਕਰਦੇ ਹਾਂ, ਤਾਂ ਉਸ ਤੋਂ ਬਾਅਦ ਬੇਸ਼ੱਕ ਅਸੀਂ ਉਹ ਚੀਜ਼ ਖਰੀਦ ਲੈਂਦੇ ਹਾਂ ਜਾਂ ਫਿਰ ਖਰੀਦਣ ਦਾ ਮਨ ਅਸੀਂ ਬਦਲ ਲੈਂਦੇ ਹਾਂ, ਪਰੰਤੂ ਸਾਡੇ ਮੋਬਾਈਲ ਦੇ ਉੱਪਰ ਉਸੇ ਚੀਜ਼ ਦੀ ਬਾਰ-ਬਾਰ ਮਸ਼ਹੂਰੀਆਂ ਆਉਣ ਲੱਗ ਜਾਂਦੀਆਂ ਅਤੇ ਅਸੀਂ ਜਦੋਂ ਵੀ ਮੋਬਾਈਲ ਨੂੰ ਖੋਲ੍ਹਦੇ ਹਾਂ ਤਾਂ ਫਿਰ ਸਾਡੇ ਸਾਹਮਣੇ ਉਹੀ ਚੀਜ਼ ਸਾਨੂੰ ਦਿਖਣ ਲੱਗ ਜਾਂਦੀ ਹੈ। ਜੇਕਰ ਤੁਹਾਡੇ ਨਾਲ ਵੀ ਇਹ ਹੁੰਦਾ ਹੈ ਅਤੇ ਤੁਸੀਂ ਵੀ ਇਸ ਚੀਜ਼ ਤੋਂ ਪਰੇਸ਼ਾਨ ਹੋ, ਤਾਂ ਫਿਰ ਇਹ ਵੀਡੀਓ ਤੁਹਾਡੇ ਲਈ ਹੈ, ਕਿਉਂਕਿ ਅੱਜ ਅਸੀਂ ਇਸ ਵੀਡੀਓ ਦੇ ਵਿੱਚ ਇਸ ਸਮੱਸਿਆ ਦਾ ਹੱਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ avtarsinghkamboj। ਤਾਂ ਫਿਰ ਇੱਕ ਵਾਰੀ ਮੋਬਾਈਲ ਦੇ ਵਿੱਚ ਕੋਈ ਚੀਜ਼ ਸਰਚ ਕਰਨ ਤੋਂ ਬਾਅਦ ਬਾਰ-ਬਾਰ ਉਸੇ ਚੀਜ਼ ਦੀਆਂ ਆਉਣ ਵਾਲੀ ਮਸ਼ਹੂਰੀਆਂ ਨੂੰ ਬੰਦ ਕਰਨ ਦਾ ਤਰੀਕਾ ਇਸ ਵੀਡੀਓ ਦੇ ਵਿੱਚ ਆਪਾਂ ਸਿੱਖਣ ਜਾ ਰਹੇ ਹਾਂ। ਤਾਂ ਫਿਰ ਤੁਸੀਂ ਕਰ ਦਿਓ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਅਤੇ ਮੈਂ ਕਰਦਾ ਹਾਂ ਵੀਡੀਓ ਦੀ ਸ਼ੁਰੂਆਤ। ਤਾਂ ਆਓ ਫਿਰ ਆਪਾਂ ਹੁਣ ਚੱਲਦੇ ਹਾਂ ਮੋਬਾਈਲ ਦੀ ਸਕਰੀਨ ਦੇ ਵੱਲ। ਤਾਂ ਫਿਰ ਇਸ ਦੇ ਲਈ ਅਸੀਂ Chrome browser ਦੇ ਉੱਪਰ ਜਾਵਾਂਗੇ। ਇਸ ਤੋਂ ਬਾਅਦ ਅਸੀਂ ਉੱਪਰ ਸੱਜੇ ਹੱਥ ਤਿੰਨ ਬਿੰਦੂਆਂ ਹੁੰਦੀਆਂ, ਆਪਾਂ ਇਸ ਦੇ ਉੱਪਰ ਕਲਿੱਕ ਕਰ ਲਵਾਂਗੇ ਅਤੇ ਇਹਨਾਂ ਆਪਸ਼ਨਾਂ ਦੇ ਵਿੱਚੋਂ ਅਸੀਂ ਸੈਟਿੰਗ ਦੇ ਉੱਪਰ ਚਲੇ ਜਾਵਾਂਗੇ। ਹੁਣ ਇੱਥੇ ਸਾਨੂੰ ਕੁਝ ਸੈਟਿੰਗਾਂ ਨਜ਼ਰ ਆ ਰਹੀਆਂ। ਇਸ ਦੇ ਵਿੱਚ ਇੱਕ ਸੈਟਿੰਗ ਹੈਗੀ ਪ੍ਰਾਈਵੇਸੀ ਐਂਡ ਸਿਕਿਉਰਿਟੀ, ਆਪਾਂ ਇਸ ਨੂੰ ਖੋਲ੍ਹ ਲੈਣਾ ਹੈ। ਇਸ ਤੋਂ ਬਾਅਦ ਇੱਥੇ ਇੱਕ ਐਡ ਪ੍ਰਾਈਵੇਸੀ ਵਾਲੀ ਸੈਟਿੰਗ ਹੈ। ਇਸ ਦੇ ਉੱਪਰ ਲਿਖਿਆ ਹੋਇਆ "Customize the info used by sites to show your ad"। ਕਹਿੰਦੇ ਵੱਖ-ਵੱਖ ਸਾਈਟਾਂ ਦੇ ਦੁਆਰਾ ਇਹ ਵਾਲੀ ਇਨਫੋਰਮੇਸ਼ਨ ਨੂੰ ਇਸਤੇਮਾਲ ਕੀਤਾ ਜਾਂਦਾ ਤੁਹਾਨੂੰ ਐਡ ਦਿਖਾਉਣ ਦੇ ਲਈ ਅਤੇ ਤੁਸੀਂ ਇਸ ਨੂੰ ਇੱਥੋਂ ਕਸਟਮਾਈਜ਼ ਕਰ ਸਕਦੇ ਹੋ। ਸੋ ਆਪਾਂ ਐਡ ਪ੍ਰਾਈਵੇਸੀ ਦੇ ਉੱਪਰ ਚਲੇ ਜਾਵਾਂਗੇ ਅਤੇ ਹੁਣ ਸਭ ਤੋਂ ਪਹਿਲੀ ਆਪਸ਼ਨ ਦੇਖੋ, ਐਡ ਟੌਪਿਕਸ। ਇਹ ਵਾਲੀ ਆਪਸ਼ਨ ਸਾਡੇ ਇੱਥੇ ਕੰਮ ਕਰੇਗੀ। Based on your browsing history, this setting is on। ਕਹਿੰਦੇ ਕਿ ਤੁਹਾਡੀ ਬਰਾਊਜ਼ਿੰਗ ਹਿਸਟਰੀ ਦੇ ਉੱਪਰ ਇਹ ਬੇਸਡ ਹੈ। ਇਸ ਸੈਟਿੰਗ ਨੂੰ ਤੁਸੀਂ ਔਨ ਜਾਂ ਆਫ ਕਰ ਸਕਦੇ ਹੋ। ਆਪਾਂ ਐਡ ਟੌਪਿਕ ਵਾਲੀ ਆਪਸ਼ਨ ਦੇ ਉੱਪਰ ਚਲੇ ਜਾਵਾਂਗੇ ਅਤੇ ਹੁਣ ਸਭ ਤੋਂ ਉੱਪਰ ਹੀ ਪਹਿਲੀ ਹੀ ਆਪਸ਼ਨ ਹੈ ਇਸ ਨੂੰ ਬੰਦ ਕਰਨ ਦੀ। ਤੁਸੀਂ ਇਹ ਵੀ ਦੇਖ ਲਓ ਇੱਥੇ ਕੀ ਲਿਖਿਆ ਹੋਇਆ, ਕਹਿੰਦੇ "Topics are based on your recent browsing history"। ਕਹਿੰਦੇ ਇਹ ਟੌਪਿਕਸ ਤੁਹਾਡੀ ਤਾਜ਼ਾ ਬਰਾਊਜ਼ਿੰਗ ਹਿਸਟਰੀ ਦੇ ਨਾਲ ਸੰਬੰਧ ਰੱਖਦੇ ਆ and are used by sites, ਅਤੇ ਫਿਰ ਇਹ ਸਾਈਟਾਂ ਇਹਨਾਂ ਟੌਪਿਕ ਦਾ ਇਸਤੇਮਾਲ ਕਰ ਲੈਂਦੀਆਂ ਤੁਹਾਨੂੰ ਐਡ ਦਿਖਾਉਣ ਦੇ ਲਈ। ਸੋ ਤੁਸੀਂ ਜੇਕਰ ਚਾਹੋ ਤਾਂ ਇਸ ਨੂੰ ਇੱਥੋਂ ਬੰਦ ਕਰ ਸਕਦੇ ਹੋ। ਜੇਕਰ ਤੁਸੀਂ ਇਸ ਨੂੰ ਇੱਥੋਂ ਬੰਦ ਕਰ ਦੇਵੋਗੇ ਤਾਂ ਫਿਰ ਤੁਹਾਡੇ ਵੱਲੋਂ ਮੋਬਾਈਲ ਦੇ ਉੱਪਰ ਕਿਸੇ ਚੀਜ਼ ਨੂੰ ਜਦੋਂ ਤੁਸੀਂ ਸਰਚ ਕਰਦੇ ਹੋ, ਉਸ ਤੋਂ ਬਾਅਦ ਉਸ ਟੌਪਿਕ ਦੇ ਉੱਪਰੋਂ ਵੱਖ-ਵੱਖ ਸਾਈਟਾਂ ਤੁਹਾਨੂੰ ਐਡ ਦਿਖਾਣੀਆਂ ਬੰਦ ਕਰ ਦੇਣਗੀਆਂ। ਸੋ ਉਮੀਦ ਕਰਦਾ ਹਾਂ ਕਿ ਤੁਹਾਡੇ ਇਸ ਮਸਲੇ ਦਾ ਹੱਲ ਹੋ ਗਿਆ ਹੋਵੇਗਾ ਤੇ ਤੁਹਾਨੂੰ ਇਹ ਵੀਡੀਓ ਵੀ ਪਸੰਦ ਆਈ ਹੋਵੇਗੀ ਅਤੇ ਇਹ ਵੀ ਉਮੀਦ ਕਰਦਾ ਹਾਂ ਕਿ ਤੁਸੀਂ ਇਸ ਵੀਡੀਓ ਨੂੰ ਹੁਣ ਤੱਕ ਲਾਈਕ ਅਤੇ ਸ਼ੇਅਰ ਵੀ ਕਰ ਚੁੱਕੇ ਹੋਵੋਗੇ। ਅਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਬਾਈ ਜੀ ਪੰਜਾਬੀ ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਧੰਨਵਾਦ ਹੈ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।